ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਆਹ ਵਾਲੇ ਵਾਈਟ ਸੂਟ ਤੇ ਬਾਂਹ ਦਾ ਡਿਜ਼ਾਈਨ ਤਿਆਰ ਕਰਨ। ਇੱਕ ਤਾਂ ਆਪਾਂ ਲੈਸ ਲਾਉਣੀ ਹੈ ਬਲੈਕ, ਇੱਕ ਆਹ ਵਾਲੀ ਲਾਉਣੀ ਹੈ ਫਲਾਵਰ ਵਾਲੀ। ਦੋ ਤਰ੍ਹਾਂ ਦੀ ਲੈਸ ਲਾਉਣੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨਾ ਮੂਹਰੀ ਤੇ ਆ ਲੈਸ ਲਾ ਲੈਂਦੇ ਹਾਂ। ਇਸ ਤਰ੍ਹਾਂ ਉੱਪਰ ਵੱਲ ਨੂੰ ਮੂੰਹ ਕਰਕੇ ਪੁੱਠੀ ਲੈਸ, ਗੁੰਮ ਲੈਸ ਲਾਵਾਂਗੇ। ਫਾਲਤੂ ਲੈਸ ਕਰ ਦਾਂਗੇ ਆਪਾਂ ਕਟਿੰਗ। ਠੀਕ ਆ, ਹੁਣ ਇਹਦੇ ਤੇ ਲਾ ਦਾਂਗੇ ਆਪਾਂ ਕੱਚੀ ਸਿਲਾਈ। ਇਸੇ ਤਰ੍ਹਾਂ ਹੀ ਆਪਾਂ ਹੁਣ ਇੱਕ ਲੈਸ ਹੋਰ ਲਾਵਾਂਗੇ। ਇਹ ਲੈਸ ਉੱਪਰ ਵੱਲ ਨੂੰ ਨਹੀਂ, ਥੱਲੇ ਵੱਲ ਨੂੰ ਮੂੰਹ ਕਰਕੇ ਲਾਵਾਂਗੇ ਤੇ ਉੱਪਰ ਵੱਲ ਨੂੰ ਆਪਾਂ ਉਲਟਾਵਾਂਗੇ ਇਸ ਤਰ੍ਹਾਂ। ਇਹ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਆਪਾਂ 2 ਇੰਚ ਦੀ ਸਪੇਸ ਛੱਡੀ ਹੈ। ਠੀਕ ਹੈ, ਹੁਣ ਇਹਨੂੰ ਉੱਪਰ ਵੱਲ ਨੂੰ ਇਸ ਤਰ੍ਹਾਂ ਗੁੰਮ ਕਰ ਦਾਂਗੇ। ਇਸ ਤਰ੍ਹਾਂ ਆਪਾਂ ਗੁੰਮ ਕਰ ਦਿੱਤਾ। ਹੁਣ ਆਪਾਂ ਜਿਹੜੇ ਨਾ ਆਹ ਵਾਲੇ ਫਲਾਵਰ ਆ, ਇਹਨਾਂ ਦੇ ਵਿੱਚੋਂ ਇਸ ਤਰ੍ਹਾਂ ਛੋਟੇ ਛੋਟੇ ਜਿਹੜੇ ਫਲਾਵਰ ਆ ਉਹ ਆਪਾਂ ਕਟਿੰਗ ਕਰ ਲਾਂਗੇ। ਜਿੰਨੇ ਆਪਾਂ ਨੂੰ ਚਾਹੀਦੇ ਆ ਲੱਗਣਗੇ ਓਨੇ ਆਪਾਂ ਕਟਿੰਗ ਕਰ ਲੈਂਦੇ।
ਤੇ ਪਹਿਲਾਂ ਤਾਂ ਆਪਾਂ ਨਾ ਬਿਲਕੁਲ ਸੈਂਟਰ ਦੇ ਵਿੱਚ ਗਲੂ ਲਾਵਾਂਗੇ, ਫਿਰ ਥੋੜੀ ਥੋੜੀ ਸਪੇਸ ਛੱਡ ਕੇ ਇਸ ਤਰ੍ਹਾਂ ਜਿੰਨੇ ਤੁਸੀਂ ਲਾਉਣੇ ਚਾਹੁੰਦੇ ਹੋ ਲਾ ਸਕਦੇ ਹੋ, ਸੰਘਣੇ ਲਾ ਲਓ, ਵਿਰਲੇ ਲਾ ਲਓ। ਇਸ ਗਲੂ ਨਾਲ ਤੁਸੀਂ ਲਾਉਂਗੇ ਨਾ ਤੇ ਉਤਰਦੇ ਨਹੀਂ। ਬਾਕੀ ਜੇ ਤੁਸੀਂ ਪੱਕੇ ਕਰ ਲਓਗੇ ਫਿਰ ਬਹੁਤ ਜ਼ਿਆਦਾ ਸੋਹਣੀ ਗੱਲ ਆ, ਫਿਰ ਆਪਣਾ ਡਰ ਹੀ ਮੁੱਕ ਜਾਂਦਾ ਡਿੱਗਣ ਵਾਲਾ। ਤਾਂ ਇਸ ਤਰ੍ਹਾਂ ਸਿੱਧ ਪੁੱਠ ਦੇਖਦੇ ਹੋਏ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਲਾ ਦਾਂਗੇ। ਇਹਨੂੰ ਬਸ ਇੱਕ ਵਾਰੀ ਨਾ ਸੁਕਾ ਲਓ ਤੁਸੀਂ ਚੰਗੀ ਤਰ੍ਹਾਂ, ਜਦੋਂ ਸੁੱਕ ਗਏ ਫਿਰ ਨਹੀਂ ਇਹ ਉਤਰਦੇ ਗੇ। ਬਹੁਤ ਹੀ ਘੱਟ ਖਰਚੇ ਦੇ ਵਿੱਚ ਸੂਟ ਤਿਆਰ ਹੋ ਜੂ। ਇਹ ਡਿਜ਼ਾਈਨ ਤੁਸੀਂ ਬਾਂਹ ਤੇ ਵੀ ਬਣਾ ਸਕਦੇ ਹੋ, ਘੇਰੇ ਤੇ ਵੀ ਬਣਾ ਸਕਦੇ ਹੋ ਤੇ ਸਲਵਾਰ ਦੀ ਮੂਰੀ ਤੇ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਆ ਦੇਖੋ, ਬਹੁਤ ਹੀ ਸੌਖਾ, 5 ਮਿੰਟਾਂ ਦੇ ਵਿੱਚ ਆਪਣਾ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੋ ਗਿਆ। ਕਿਸੇ ਵੀ ਲੈਸ ਨਾਲ ਬਣਾ ਸਕਦੇ। ਇਹ ਆਪਾਂ ਵਾਈਟ ਤੇ ਬਲੈਕ ਲੈਸ ਲਾਉਣੀ ਸੀ ਤਾਂ ਕਰਕੇ ਇਹਦੇ ਨਾਲ ਬਣਾਇਆ। ਠੀਕ ਹੈ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਮੇਰਾ ਡਿਜ਼ਾਈਨ ਤੁਹਾਨੂੰ ਪਸੰਦ ਆਇਆ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ।